ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਅਸੀਂ ਵੀ ਠੀਕ ਠਾਕ, ਬਹੁਤ ਵਧੀਆ। ਤੇ ਅੱਜ ਆਪਾਂ ਲੱਗੇ ਆਂ ਗੱਜਰੇਲਾ ਬਣਾਉਣ। ਆਹ ਵੇਖੋ, ਗਾਜਰਾਂ ਡਏ ਆ ਗ੍ਰਾਈਂਡ ਕਰਨ। ਇਹ ਸੀਗਾ ਵੀ ਪਹਿਲਾਂ ਖੋਵਾ ਵੀ ਉਹ ਬਣਾਇਆ ਸੀ, ਵੇਸਣ ਵੀ, ਪੰਜੀਰੀ ਵੀ ਤੇ ਅਲਸੀ ਵੀ। ਤੇ ਕਰਨ ਕਹਿਣ ਡਿਆ ਸੀ ਕਿ ਮੈਨੂੰ ਗੱਜਰੇਲਾ ਬਣਾ ਕੇ ਦਿਓ। ਇਹ ਅੱਜ ਗਿਆ ਮੰਡੀ ਤੇ ਮੰਡੀਓਂ ਲਿਆਇਆ ਗਾਜਰਾਂ। ਤੇ ਫਿਰ ਮੈਂ ਕਿਹਾ ਵੀ ਚੱਲ ਅੱਜ ਧੁੱਪ ਵੀ ਲੱਗੀ ਆ, ਕੱਪੜੇ ਵੀ ਵਿਖਾਓ ਕਰਨ, ਵੇਖੋ ਕਿੱਦਾਂ ਧੋ ਧੋ ਕੇ ਸਾਰਾ ਹੀ ਭਰਿਆ ਪਿਆ ਵਾ। ਵੇਖੋ, ਤਾਰਾਂ ਦੋ ਵੀ ਭਰੀਆਂ ਵਾ, ਕੋਠੇ ਤੇ ਵੀ ਸਾਰੇ। ਮੈਂ ਕਿਹਾ ਧੁੱਪ ਲੱਗੀ ਆ, ਧੋ ਕੇ ਸੁਕਾ ਕੇ ਤੇ ਰੱਖ ਲਈਏ। ਪੁੱਤ, ਮਸ਼ੀਨ ਘੁਮਾਇਓ ਇੱਕ ਵਾਰ। ਤੇ ਹੁਣ ਲੱਗੇ ਗੱਜਰੇਲਾ ਬਣਾਉਣ।
ਲਓ ਜੀ, ਹੁਣ ਆਪਾਂ ਵੀ ਸ਼ਾਮਲ ਹੋ ਗਏ ਆਂ ਜੀ ਵਿੱਚ ਹੀ। ਤੇ ਆਹ ਬਾਕੀ ਤੇ ਚਲੋ ਮੈਂ ਸਾਰੀਆਂ ਛਿੱਲਤੀਆਂ ਸੀ, ਮੰਮੀ ਹੁਣੀ ਸ਼ਹਿਰ ਗਏ ਸੀ।
ਸ਼ਹਿਰ ਵੀ ਜ਼ਰੂਰੀ ਕੰਮ ਸੀ, ਸਵੇਰੇ ਸਵੇਰੇ ਜਾਣਾ ਪਿਆ ਸਾਨੂੰ ਤੇ ਸ਼ਹਿਰ ਹੋ ਕੇ ਆ ਗਏ। ਤੇ ਹੁਣ ਸਰਦਾਰ ਸਾਹਿਬ ਹੁਣੀ ਚਲ ਗਏ ਅੱਜ ਘੁੰਮਣ ਫਿਰਨ ਦੋਸਤਾਂ ਦੇ ਨਾਲ ਅੰਮ੍ਰਿਤਸਰ।
ਹਾਂਜੀ।
ਅੰਮ੍ਰਿਤਸਰ ਗਏ ਆ।
ਅੱਗੇ ਉਹ ਜਾਂਦੇ ਹੁੰਦੇ ਆ ਜਿੱਦਾਂ ਮਤਲਬ ਕਿ ਇੱਧਰ ਪਠਾਨਕੋਟ ਵਾਲੀ ਸਾਈਡ।
ਅੱਜ ਅੰਮ੍ਰਿਤਸਰ ਦਾ ਟੂਰ ਇਹਨਾਂ ਬਣਾ ਲਿਆ। ਇਹ ਚਾਰ ਪੰਜ ਦੋਸਤ ਵਾ ਇਕੱਠੇ, ਸ਼ੁਰੂ ਤੋਂ ਇਕੱਠੇ ਪੜ੍ਹੇ ਆ।
ਹਾਂਜੀ, ਕਾਲਜ ਵੀ ਮਤਲਬ ਇਹਨਾਂ ਨੇ ਇਕੱਠੇ ਕੰਪਲੀਟ ਕੀਤਾ ਵਾ। ਹਾਂ। ਤੇ ਤਾਂ ਕਰਕੇ ਉਦੋਂ ਦੇ ਫਿਰ ਇਕੱਠੇ ਹੀ ਆ, ਮਤਲਬ ਲਾਗੇ ਲਾਗੇ ਪਿੰਡ ਆ, ਜਿੱਦਾਂ ਸਾਡਾ ਪਿੰਡ ਸਿੱਧਵਾਂ ਵਾ ਤੇ ਕੋਈ ਅੰਕਲ ਦਾ ਪਿੰਡ ਮਤਲਬ ਕਿ ਮਾਨਾ ਵਾ, ਚੋਪੜੇ ਆ, ਏਦਾਂ ਦੇ ਪਿੰਡ ਹੈ ਨਾ ਲਾਗੇ ਛਾਗੇ ਸਾਰੇ।
ਉਹ ਗਏ ਘੁੰਮਣ, ਤੇ ਉਹ ਆਂਹਦੇ ਤੁਸੀਂ ਬਣਾਓ ਗੱਜਰੇਲਾ ਤੇ ਮੈਂ ਅੱਜ ਘੁੰਮ ਫਿਰ ਕੇ ਆਵਾਂ। ਤੇ ਅਸੀਂ ਕਿਹਾ ਚਲੋ ਠੀਕ ਆ। ਅਸੀਂ ਫਿਰ ਲੱਗ ਗਏ ਮਾਂ ਪੁੱਤ ਕੱਪੜੇ ਧੋਣ, ਨਾਲੇ ਮੈਂ ਮਸ਼ੀਨ ਲਾਈ ਆ ਤੇ ਨਾਲੇ ਡਏ ਆ ਗੱਜਰੇਲੇ ਦਾ ਕੰਮ ਕਰਨ। ਹੁਣ ਇਹ ਅੱਗ ਬਾਲ ਦੇਣੀ ਆ ਤੇ ਕਰਨ ਨੂੰ ਮੈਂ ਲਾਗੇ ਬਹਾਲ ਦੇਣਾ ਵਾ ਤੇ ਕਰਨ ਨੇ ਬਣਾਈ ਜਾਣਾ ਵਾ ਤੇ ਮੈਂ ਫਿਰ ਕੱਪੜੇ ਕੁੱਪੜੇ, ਕਿਉਂਕਿ
ਮੈਂ ਗਿਆ ਸੀ ਜੀ ਅੱਜ ਮੰਡੀ ਤੇ ਉੱਥੇ ਮੇਰਾ ਵੇਖ ਕੇ ਗਾਜਰਾਂ ਤੇ ਮਨ ਕਰ ਗਿਆ, ਮੈਂ ਫਿਰ ਚੁੱਕ ਲਿਆਂਦੀਆਂ, ਮੈਂ ਕਿਹਾ ਚਲੋ।
ਮੰਡੀ ਗਏ ਸੀਗੇ, ਕੱਲ੍ਹ ਨੂੰ ਨਗਰ ਕੀਰਤਨ ਆ ਸਾਡੇ ਪਿੰਡ 5 ਤਰੀਕ ਨੂੰ, ਤੇ ਉਹ ਸੰਤਰੇ ਲੈਣ।
ਹਾਂਜੀ।
ਸੰਤਰੇ ਲੈਣ ਗਏ ਸੀ ਤੇ ਫਿਰ ਮੈਨੂੰ ਫੋਨ ਕੀਤਾ, "ਮੰਮਾ ਆਹ ਲੈ ਆਵਾਂ, ਆਹ ਲੈ ਆਵਾਂ।" ਫਿਰ ਸਮਾਨ ਵਾਹਵਾ ਹੀ ਲੈ ਆਇਆ ਓਦਾਂ। ਮੈਂ ਤਾਂ ਕਿਹਾ ਨਿਆਣਾ, ਇਹਨੂੰ ਪਤਾ ਨਹੀਂ ਲੱਗਣਾ। ਗਾਜਰਾਂ ਵੀ ਲੈ ਆਇਆ, ਹੋਰ ਵੀ ਅਦਰਕ ਲਿਆਇਆ, ਹੋਰ ਕੀ ਲਿਆਇਆ ਕਰਨ?
ਹੋਰ ਮਟਰ ਤੇ
ਹਰੇ ਮਟਰ, ਖੁੰਬਾਂ।
ਹਾਂਜੀ।
ਗਲਗਲ ਅਚਾਰ ਵਾਸਤੇ।
ਮੈਂ ਬਥੇਰਾ ਸਮਾਨ ਲਿਆਂਦਾ ਜੀ।
ਪਿਆਜ਼ ਲਿਆਉਣੇ ਸੀ ਤੇ ਪਿਆਜ਼ਾਂ ਦਾ ਖਿਆਲ ਭੁੱਲ ਗਿਆ।
ਮੈਂ ਤਾਂ ਇਹਨਾਂ ਨੂੰ ਪੁੱਛ ਲੈਣਾ ਹੁੰਦਾ ਵੀ ਦੱਸ ਦਿਓ ਮੈਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਤੇ ਮੈਂ ਹੁਣੇ ਲਿਆ ਦੇਣਾ ਤੁਹਾਨੂੰ। ਬਾਅਦ 'ਚ ਕਿਉਂਕਿ ਕਈ ਵਾਰ ਕਹਿ ਦਿੰਦੇ ਹੁੰਦੇ ਵੀ ਤੂੰ ਗਿਆ ਸੀ, ਤੂੰ ਲੈ ਆਈ ਹੋਣੀ ਸੀ। ਮੈਂ ਉੱਥੇ ਜਾ ਕੇ ਇੱਕ ਵਾਰੀ ਫੋਨ ਕਰਤਾ, ਮੈਂ ਕਿਹਾ ਜੋ ਜੋ ਚਾਹੀਦਾ ਮੈਨੂੰ ਹੁਣੇ ਦੱਸ ਦਿਓ।
ਸਵੇਰੇ ਸਵੇਰੇ ਦਾ ਟਾਈਮ ਸੀ, ਮੈਂ ਵੀ ਸਬਜ਼ੀ ਸੁਬਜ਼ੀ ਬਣਾਉਣ ਡਈ ਹਾਂ, ਮੈਨੂੰ ਵੀ ਇੱਕ ਦੋ ਚੀਜ਼ਾਂ ਦਾ ਧਿਆਨ ਭੁੱਲ ਹੀ ਗਿਆ। ਓਦਾਂ ਗੱਡੀ ਤੇ ਖੜੀ ਸੀ ਤੇ ਮੇਰਾ ਇਰਾਦਾ ਸੀ ਵੀ ਪਿਆਜ਼ ਤੇ ਉਹ ਵੀ ਆਲੂ ਵੀ ਲੈ ਆਈ ਆਉਂਦੇ ਭਾਵੇਂ।
ਫੇਰ ਇਹ ਆ ਜੀ ਸਾਡੇ ਪਿੰਡ ਨਗਰ ਕੀਰਤਨ।
ਹਾਂ। ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅਸੀਂ ਜ਼ਰੂਰ ਨਗਰ ਕੀਰਤਨ ਦੇ ਵੀ।
ਤੇ ਸਾਰੇ ਭੈਣ ਭਰਾ ਵੇਖਿਓ। ਨਗਰ ਕੀਰਤਨ ਸਾਡੇ ਪਿੰਡ ਪਿੰਡ ਹੀ ਨਿਕਲਦਾ ਵਾ, ਆਪਣੇ ਪਿੰਡ ਦੇ ਬਸ ਚਾਰੇ ਪਾਸੇ ਹੀ, ਹੋਰ ਕਿਸੇ ਪਿੰਡ ਵਿੱਚ ਨਹੀਂ ਜਾਂਦਾ। ਤੇ ਫੇਰ ਵੀ ਸ਼ਾਮਾਂ ਪੈ ਜਾਂਦੀਆਂ ਹੁੰਦੀਆਂ ਵਾ ਆਪਣੇ ਪਿੰਡ ਵਿੱਚ ਵੀ।
ਕਿਉਂਕਿ ਸਾਡੇ ਪਿੰਡ ਜਿੱਦਾਂ ਮੰਨ ਲਓ ਵੀ ਕਈ ਘਰ ਆ ਹਨਾ, ਛੋਟਾ ਤਾਂ ਨਹੀਂ ਆ ਪਿੰਡ ਸਾਡਾ, ਕਾਫੀ ਵੱਡਾ ਵਾ ਤੇ ਮਤਲਬ ਠੀਕ ਠੀਕ ਦਾ ਹੀ ਆ ਹਨਾ।
ਨਹੀਂ, ਇੰਨਾ ਵੱਡਾ ਵੀ ਨਹੀਂਗਾ, ਹਿਸਾਬ ਹਿਸਾਬ
ਤੇ ਕਈ ਜਾਣੇ ਫਿਰ ਮਤਲਬ ਕਿ ਜਿਹੜੇ ਪੰਜ ਪਿਆਰੇ ਹੁੰਦੇ ਆ, ਉਹਨਾਂ ਨੂੰ ਘਰ ਸੱਦ ਲੈਂਦੇ ਆ, ਫਿਰ ਉੱਥੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਵਾ, ਤਾਂ ਕਰਕੇ ਮਤਲਬ ਕਿ ਸ਼ਾਮਾਂ ਹਾਂਜੀ।
ਪੈ ਹੀ ਜਾਂਦੀਆਂ ਵਾ। ਤੇ ਅਸੀਂ ਕਿਹਾ ਵੀ ਕੱਪੜਾ ਲੀੜਾ ਅੱਜ ਧੋ ਲਈਏ, ਕੱਲ ਨੂੰ ਫੇਰ ਆਪਾਂ ਨਗਰ ਕੀਰਤਨ ਤੇ ਜਾਣਾ ਵਾ। ਤੇ ਕਰਨ ਨੂੰ ਵੀ ਆ ਮਟੀਰੀਅਲ ਬਣਾ ਦਈਏ। ਇਹਨੂੰ ਇਹ ਬੜਾ ਪਸੰਦ ਵਾ, ਹੋਰ ਅਲਸੀ ਉਲਸੀ ਨਹੀਂ ਇਹ ਖਾਂਦਾ। ਤੇ ਮੈਂ ਕਿਹਾ ਚੱਲ ਹੁਣ ਬਣਾ ਦਿੰਦੇ ਉਹਦਾ ਜੇ।
ਐਤਕੀ ਤੇ ਮੈਂ ਚਲੋ ਪੰਜੀਰੀ ਵੀ ਖਾਣ ਡਿਆ ਪਿਆ, ਕਿਤੇ ਮੈਂ ਪੰਜੀਰੀ ਵੀ ਨਹੀਂ ਖਾਂਦਾ ਹੁੰਦਾ।
ਪੰਜੀਰੀ ਤੇ ਵਧੀਆ ਬਣੀ ਆ, ਸਾਰਾ ਸਮਾਨ ਵਿੱਚ ਪਾਇਆ। ਇਹ ਆ ਵੀ ਸਵੇਰੇ ਸਵੇਰੇ ਖਾ ਲਓ, ਮੁੜ ਕੇ ਭੁੱਖ ਨਹੀਂ ਲੱਗਦੀ ਹਨਾ।
ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਨੂੰ ਦੱਸਦੇ ਆ ਅਸੀਂ ਆ ਗਾਜਰਾਂ ਕਰਕੇ ਨਾ ਤੇ ਅੱਗ ਉੱਗ ਬਾਲ ਕੇ ਤੇ ਉਹ ਵੀ ਤੁਹਾਨੂੰ ਵਿਖਾਲਦੇ ਆ ਵੀ ਕਿੱਦਾਂ ਬਣਾਉਂਦੇ ਆ ਆਪਾਂ। ਬਣੇ ਰਹੋ ਤੁਸੀਂ ਸਾਰੇ ਸਾਡੇ ਵਲੌਗ ਦੇ ਨਾਲ। ਜੀ ਅੱਗ ਬਾਲ ਕੇ ਕੜਾਹੀ ਦਿੱਤੀ ਆ ਰੱਖ। ਹੁਣ ਮੈਂ ਕਰਨ ਨੂੰ ਕਿਹਾ ਵੀ ਤੂੰ ਕਰ ਇਹ ਕੰਮ ਤੇ ਮੈਂ ਲੀੜਾ ਕੱਪੜਾ ਥੋੜਾ ਬਹੁਤਾ ਸਾਂਭ ਸੰਭਾਲ ਕਰ ਲਾਂ, ਜਿਹੜੇ ਸੁੱਕੇ ਆ ਜੋੜ ਜਾੜ ਕੇ ਰੱਖ ਲਾਂ। ਕਿਉਂ ਕਰਨ, ਕਰੇਂਗਾ ਕੰਮ?
ਅੱਗੇ ਵੀ ਜੀ ਮੈਂ ਸਾਰਾ ਕੰਮ ਆਪ ਹੀ ਕੀਤਾ ਵਾ।
ਨਹੀਂ ਨਹੀਂ, ਇਹਨੇ ਗਾਜਰਾਂ ਰਗੜੀਆਂ ਵਾ ਪਰ
ਛਿੱਲੀਆਂ ਵੀ ਮੈਂ ਤੇ ਰਗੜੀਆਂ ਵੀ ਮੈਂ ਹੀ ਜੀ।
ਤੇ ਖਾਣਾ ਕਿਹਨੇ ਆ?
ਖਾਣਾ ਸਾਰਿਆਂ ਨੇ।
ਨਹੀਂ, ਖਾਣਾ ਵੀ ਜ਼ਿਆਦਾ ਇਹਨੇ ਹੀ ਖਾਣਾ ਵਾ, ਕਿਉਂਕਿ ਅਸੀਂ ਇਹ ਗਜਰੇਲਾ ਘੱਟ ਹੀ ਖਾਈਦਾ।
ਹਾਂਜੀ।
ਤੇ ਇਹ ਆ ਵੀ ਇਹਨੂੰ ਬੜੇ ਦਿਨਾਂ ਦਾ ਸੀ ਗਜਰੇਲਾ, ਤੇ ਮੈਂ ਨਿੱਕੇ ਨਿੱਕੇ ਦਿਨ ਸੀ, ਧੁੰਦ ਜਿਹੀ ਪਈ ਹੁੰਦੀ ਸੀ, ਤੇ ਮੈਂ ਕਿਹਾ ਇਹੋ ਜਿਹੇ ਵਿੱਚ ਨਹੀਂ ਜੀ ਕਰਨ ਡਿਆ ਮੇਰਾ ਗਾਜਰਾਂ ਰਗੜਨ।
ਬਣਾ ਤਾਂ ਮੈਂ ਆਪੇ ਲਵਾਂ, ਪਰ ਇਹ ਆ ਵੀ ਮੈਨੂੰ ਥੋੜਾ ਬਹੁਤਾ ਹਜੇ ਭੁਲੇਖਾ ਜਿਹਾ ਪੈਂਦਾ ਵਾ ਵਿੱਚ ਵਿੱਚ।
ਨਹੀਂ, ਅੱਜ ਮੈਂ ਦੱਸ ਦੇਣ ਲੱਗੀ ਆ ਇਹਨੂੰ ਵੀ ਏਦਾਂ ਬਣਾਉਣਾ ਵਾ, ਫੇਰ ਇਹਨੇ ਆਪੇ ਬਣਾ ਲਿਆ ਕਰਨਾ ਹੁਣ ਅੱਗੇ ਤੋਂ।
ਨਹੀਂ, ਮੈਨੂੰ ਆਉਂਦਾ ਵਾ ਥੋੜਾ ਥੋੜਾ।
ਆਪਾਂ ਗਾਜਰਾਂ ਕੱਲੀਆਂ ਪਾਈਆਂ ਵਾ, ਇਹਦਾ ਪਾਣੀ ਮਾੜਾ ਜਿਹਾ ਸੁੱਕ ਜੂਗਾ ਨਾ, ਤੇ ਫੇਰ ਇਹਦੇ ਵਿੱਚ ਦੇਸੀ ਘਿਓ
ਆਹ ਵੇਖੋ ਜੀ, ਹੁਣ ਇਹਦਾ ਰੰਗ ਚੇਂਜ ਹੋਣ ਡਿਆ ਪਿਆ ਮਾੜਾ ਮਾੜਾ।
ਹਾਂ।
ਆਹ ਵੇਖੋ।
ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ, ਤੇ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨ ਕੇ ਇਹਨਾਂ ਨੂੰ, ਫੇਰ ਇਹਦੇ ਵਿੱਚ ਪਾ ਦਾਂਗੇ ਆਪਾਂ ਦੁੱਧ।
ਦੁੱਧ ਤੇ
ਮੈਂ ਖੋਆ ਮਾਰ ਕੇ ਨਹੀਂ ਬਣਾਉਂਦੀ ਹੁੰਦੀ, ਇਹ ਨਹੀਂ ਖਾਂਦਾ ਖੋਏ ਵਾਲੀਆਂ, ਇਹਦੇ ਵਿੱਚ ਹੀ ਦੁੱਧ ਪਾ ਦੇਣਾ ਵਾ। ਤੇ ਦੁੱਧ ਦੇ ਨਾਲ ਲਿਆ ਮੈਂ ਹਿਲਾਵਾਂ।
ਧੂੰਆਂ ਹੀ ਬੜਾ।
ਜਾ ਪੁੱਤ, ਮਸ਼ੀਨ 'ਚ ਪਾਣੀ ਮੈਨੂੰ ਲੱਗਦਾ ਚੱਲਣ ਡਿਆ ਈ, ਕੱਪੜੇ ਤੇਰੇ ਪਜਾਮੇ ਦੇ ਵਿੱਚ ਤੇ ਪੈਂਟ 'ਚ। ਆ ਜੀ, ਅੱਗ ਵੀ ਪੂਰੀ ਮੱਚਣ ਡਈ ਆਪਣੀ।
ਵੇਖੋ ਜੀ, ਰੰਗ ਮਾੜਾ ਮਾੜਾ ਹੁਣ ਚੇਂਜ ਹੋਣ ਡਿਆ ਪਿਆ ਵਾ, ਕਿਉਂਕਿ ਅੱਗ ਬਹੁਤ ਜ਼ਿਆਦੀ ਆ। ਮੈਂ ਤੇ ਬਣਾ ਬਣੂ ਕੇ ਸਵੇਰ ਦਾ ਪਹਿਲਾਂ ਗਿਆ ਸੀ ਮੰਡੀ ਕੱਲ੍ਹ, ਤੇ ਜਿੱਦਾਂ ਤੁਹਾਨੂੰ ਦੱਸਿਆ ਸੀ ਨਗਰ ਕੀਰਤਨ ਕਰਕੇ, ਫਿਰ ਉੱਥੋਂ ਜੋ ਮੈਨੂੰ ਪਸੰਦ ਲੱਗਾ, ਜੋ ਵਧੀਆ ਲੱਗਾ, ਮੈਂ ਨਾਲੇ ਚੁੱਕ ਲਿਆ, ਫਰੂਟ, ਸਬਜ਼ੀ।
ਅੱਜ ਤੇ ਬਾਅਦ 'ਚ ਫਿਰ ਘਰ ਆਣ ਕੇ ਤੇ ਥੋੜ੍ਹੇ ਕੰਮ ਕਾਰ ਕਰਕੇ ਤੇ ਬਾਅਦ ਚ ਮੈਂ ਆਹ ਗਾਜਰਾਂ ਛਿੱਲਣ ਡਿਆ ਪਿਆ। ਮੈਂ ਚਲੋ ਆਉਂਦੇ ਮੰਮੀ ਤੇ ਇਹਨਾਂ ਨੂੰ ਆਹਰੇ ਲਾਉਂਦੇ ਆ।
ਥੋੜ੍ਹਾ ਜਿਹਾ ਘਿਓ ਤੇ ਉਹ ਦੁੱਧ ਵੀ ਲੈ ਆ।
ਹੁਣੇ ਪਾ ਦੇਣਾ?
ਹਾਂ, ਘਿਓ ਡੱਬਾ ਨੀ ਜਿਹੜਾ ਥੱਲੇ ਪਿਆ ਉਹਦੇ ਲਾਗੇ।
ਮੰਮੀ ਨੂੰ ਇੰਨਾ
ਗੰਢਿਆਂ ਵਾਲਾ ਛੁੱਕੂ ਲਾਗੇ ਨੀਲਾ ਡੱਬਾ, ਉਹ ਲੈ ਆ।
ਆਹ ਟਾਈਮ ਮੈਨੂੰ ਥੋੜ੍ਹਾ ਹੀ ਲੱਗਾ ਹੈ ਨਾ, ਤੁਸੀਂ ਕਹਿਣ ਡੇ ਵੱਧ ਲੱਗਣਾ।
ਝੱਟ ਲਾ ਬਣ ਜਾਣਾ ਵਾ, ਘਿਓ ਦੁੱਧ ਪਾਉਣ ਦੀ ਦੇਰ ਆ ਫਿਰ ਬਸ। ਆਹ ਵੇਖੋ ਕਰਨ।
ਆਹ ਵੇਖੋ ਜੀ।
ਆਹ ਵੇਖੋ ਪਾਣੀ, ਇਹ ਆਹ ਵੇਖੋ। ਨਿਕਲਿਆ ਨਾ?
ਮੈਂ ਬਣਾ ਕੇ ਤੇ ਮੈਂ ਜਾਣਾ ਜੇ ਗੁੱਡੇ ਉਡਾਉਣ ਬਾਅਦ ਚੋਂ, ਤੇ ਮੈਂ ਹੁਣ ਇਹ ਚਾਹੁਣ ਡਿਆ ਵਾਂ ਵੀ ਛੇਤੀ ਛੇਤੀ ਕੰਮ ਮੁੱਕ ਜੇ ਤੇ ਮੈਂ ਜਾਵਾਂ, ਕਿਉਂਕਿ ਛੁੱਟੀਆਂ 'ਚ ਹੁਣ ਤੁਹਾਨੂੰ ਪਤਾ ਹੀ ਆ।
ਰਹਿਣ ਹੀ ਦਿਓ ਜੇ ਪਾਣੀ ਨਹੀਂ ਸੁੱਕਾ।
ਨਹੀਂ ਜੇ ਦੁੱਧ, ਮੰਮੀ, ਜੇ ਪਾਣੀ ਦੇ ਵਿੱਚ ਦੁੱਧ ਪਾ ਦਈਏ ਫਿਰ ਕੀ ਹੋ ਜਾਣਾ?
ਨਹੀਂ ਹੋਣਾ ਤੇ ਕੁਛ ਨੀ ਗਾ, ਚੱਲ ਇਹ ਵੀ ਇੱਕ ਵਾਰ ਪਾਣੀ ਸੁੱਕ ਜੇ।
ਫਿਰ ਓਨਾ ਜ਼ਿਆਦਾ ਟਾਈਮ ਵੱਧ ਲੱਗਦਾ ਹੋਣਾ ਨਾ।
ਹਾਂ, ਤੇ ਉਹ ਤੂੰ ਇੱਕ ਵਾਰ ਇੱਕ ਕੰਮ ਹੋਰ ਵੀ ਕਰਕੇ ਆਉਣਾ ਵਾ।
ਹਾਂਜੀ।
ਤੂੰ ਮੱਝ ਵੀ ਬੰਨ੍ਹ ਕੇ ਆਉਣੀ ਆ, ਜਿੱਦਣ ਦਾ ਬੱਦਲ ਜਿਹਾ ਵਾ ਨਾ, ਮੱਝ ਵਿਚਾਰੀ ਬਾਹਰ ਬੱਧੀ ਨੀ, ਇੱਕੋ ਥਾਂ ਤੇ ਹੀ ਬੱਧੀ ਆ। ਤੇ ਇੱਕੋ ਹੀ ਮੱਝ ਵਾ ਜੀ ਆਪਣੇ ਕੋਲ, ਤੇ ਇਹ ਆ ਵੀ ਘਰ ਦਾ ਬਹੁਤ ਵਧੀਆ ਚੱਲਣ ਡਿਆ ਵਾ ਦੁੱਧ, ਦਹੀਂ,
ਆਹ ਜਿਹੜਾ ਆਪਾਂ ਗਜਰੇਲਾ ਮਾਰਨ ਡਿਆ ਨਾ, ਤੇ ਇਹ ਵੀ ਉਹਦਾ ਸ਼ੁਕਰਾਨਾ ਵਾ।
ਵੀ ਖੁੱਲ੍ਹਾ ਦੁੱਧ ਘਿਓ ਅਸੀਂ ਵਰਤਣ ਡਏ ਆ। ਤੇ ਬਾਕੀ ਇਹ ਆ ਵੀ ਤੁਹਾਨੂੰ ਪਤਾ ਹੀ ਆ, ਜਿਹੜਾ ਲਿਆਈਦਾ ਵਾ ਬਾਜ਼ਾਰੋਂ ਉਹ ਤਾਂ ਮਿਲਾਵਟੀ ਹੁੰਦਾ ਵਾ, ਤੇ ਜਿਹੜੀ ਘਰ ਦੀ ਚੀਜ਼ ਆ ਉਹਦੇ ਨਾਲ ਦੀ ਰੀਸ ਨਹੀਂ ਗੀ ਹੁੰਦੀ।
ਲਓ ਜੀ, ਗਾਜਰਾਂ ਦਾ ਕਲਰ ਤੁਸੀਂ ਆਪੇ ਵੇਖੋ ਵੀ ਕਿੰਨਾ ਵਧੀਆ ਹੋ ਗਿਆ ਵਾ। ਇਹ ਹੁਣ ਰੈਡੀ ਹੋ ਗਈਆਂ ਵਾ।
ਰੈਡੀ ਅਜੇ ਨਹੀਂ ਹੋਈਆਂ, ਆਹ ਵੇਖੋ ਪਾਣੀ, ਆਹ ਵੇਖੋ।
ਇਹ ਝੱਟ ਇਹ ਹੁਣੇ ਸੁੱਕ ਜਾਣਾ ਵਾ। ਮੈਨੂੰ ਪਹਿਲਾਂ ਦੱਸਦੇ, ਮੈਂ ਬਹਿ ਕੇ ਤੇ ਕੜਾਹੀ ਗਰਮ ਕਰਕੇ ਤੇ ਉੱਤੇ ਰੱਖ ਦੇਣਾ ਸੀ ਕੰਮ। ਤੁਸੀਂ ਕੱਪੜੇ ਧੋਣ ਡੈ ਪਏ।
ਮੈਂ ਕੱਪੜੇ ਵੀ, ਮੈਨੂੰ ਇਹ ਵੀ ਧੁੱਪ ਲੱਗੀ ਆ ਤਾਂ ਹੁਣ ਨਾਲੋਂ ਨਾਲ ਸੁੱਕ ਜਾਣ। ਪੁੱਤ ਉਹ ਨਾ ਕੱਢ ਕੇ ਨਾ ਕੱਪੜੇ ਸੁੱਕਦੇ ਆ ਤੇ ਉਹ ਕੰਧ ਤੇ ਪਾ ਦੋ ਸੁੱਕਣੇ। ਘਿਓ ਇਸ ਡੱਬੇ ਵਿੱਚ ਥੋੜ੍ਹਾ ਹੀ ਆ, ਮੈਂ ਨਵਾਂ ਹੀ ਬਣਾਇਆ ਸੀ ਅਜੇ, ਅੱਧਾ ਕਿੱਲੋ ਹੋਣਾ ਵਾ।
ਇਹ ਸਰ ਜੂ ਇੰਨੇ ਨਾਲ?
ਸਰ ਜਾਣਾ ਵਾਧੂ।
ਉੱਤੋਂ ਘਿਓ ਪਾ ਦੋ।
ਘਿਓ ਮੈਂ ਕਿਹਾ ਪਾਣੀ ਸੁੱਕ ਜੇ। ਲਓ ਜੀ, ਪਾਣੀ ਸੁੱਕ ਗਿਆ ਤੇ ਘਿਓ ਆਪਾਂ ਪਾ ਲਿਆ, ਹੁਣ ਪਾ ਦੋ ਪੁੱਤ ਦੁੱਧ।
ਦੁੱਧ ਤੇ ਜੀ ਇਹਨਾਂ ਨੇ ਦਿੱਤਾ ਵਾ ਪਾ, ਤੇ ਹੁਣ ਇਹ ਆ ਵੀ ਮੈਨੂੰ ਬਹਿਣਾ ਪੈਣਾ ਲਾਗੇ ਤੇ ਮੈਂ ਜਾਣਾ ਸੀ ਪਿੰਡ। ਹੁਣ ਘੰਟਾ ਗਿਆ।
ਮੈਂ ਲਾ ਦਾਂ। ਇਹ ਘਰ ਦਾ ਹੀ ਦੁੱਧ ਜੀ।
ਉਹ ਉਹਨਾਂ ਕੱਢ ਲਓ।
ਉਦਾਂ ਇਹ ਪਾਇਆ ਸੀ ਮੈਂ ਡੇਅਰੀ ਵਾਸਤੇ, ਤੇ ਫਿਰ ਜਦੋਂ ਤੂੰ ਦੱਸਿਆ ਮੈਂ ਗਾਜਰਾਂ ਲਿਆਉਣੀਆਂ, ਫਿਰ ਮੈਂ ਤੇਰੇ ਪਾਪਾ ਨੂੰ ਕਿਹਾ ਮੈਂ ਰਹਿਣ ਦੋ।
ਮੈਂ ਇਹਨਾਂ ਨੂੰ ਫੋਨ ਕੀਤਾ ਜੇ ਲੈ ਕੇ, ਮੈਂ ਪਹਿਲਾਂ ਨਹੀਂ ਦੱਸਿਆ ਮੈਂ ਗਾਜਰਾਂ ਲਿਆਵਾਂ ਕਿ ਨਹੀਂ। ਮੈਂ ਜਦੋਂ ਵੇਖੀਆਂ ਉੱਥੇ ਗਾਜਰਾਂ, ਮੈਂ ਕਿਹਾ ਵੀ ਇਹ ਤੇ ਗਜਰੇਲੇ ਵਾਲੀਆਂ, ਮੈਂ ਨਾਲੇ ਚੁੱਕ ਲਿਆਇਆ।
ਆ ਲਓ ਹੁਣ ਬਣਾਓ ਤੁਸੀਂ ਤੇ ਆਪਾਂ ਹੁਣ ਕਰੀਏ।
ਇਹ ਹੁਣ ਜਿੰਨਾ ਚਿਰ ਸੁੱਕਦਾ ਨਹੀਂ, ਓਨਾ ਚਿਰ ਇੱਥੇ ਬਵਾਂ ਮੈਂ?
ਇਹ ਹੁਣ ਇਹ ਬਹਿਣਾ ਪੈਣਾ ਤੇ ਨਾਲ ਹਿਲਾਉਣਾ ਵੀ ਪੈਣਾ ਵਾ। ਸੁੱਕ ਜਾਣਾ ਝੱਟ।
ਝੱਟ ਕਿੱਥੇ ਸੁੱਕਣਾ, ਤੁਸੀਂ ਆਪੇ ਤੇ ਕਹਿੰਦੇ ਘੰਟਾ ਲੱਗ ਜਾਣਾ।
ਆਹੋ, ਫਿਰ ਘੰਟਾ ਤੇ ਹੁਣ ਲੱਗਣਾ, ਜਿਹੜੀ ਚੀਜ਼ ਬਣਨੀ ਉਹਨੂੰ ਟਾਈਮ ਤਾਂ ਲੱਗਣਾ ਹੀ ਆ ਬਹੂ। ਰੋਟੀ ਖਾਂਦੇ ਵੀ ਟਾਈਮ ਲੱਗਦਾ ਵਾ। ਆ ਲਓ ਜੀ, ਗਜਰੇਲਾ ਇਦਾਂ ਦਾ ਹੋ ਗਿਆ। ਹੁਣ ਮੈਂ ਖੰਡ ਲੱਗੀ ਆ ਪਾਉਣ, ਖੰਡ ਮੈਂ ਅਟੇ ਸਟੇ ਜਿਹੀ ਪਾਤੀ ਆ।
ਇਹ ਵੇਖ ਲਓ ਜੀ, ਇਹ ਸਾਰਾ ਮੈਂ ਹੁਣ ਤਿਆਰ ਕੀਤਾ ਜੀ। ਆਹ ਸਾਰਾ ਮੈਂ ਉਦੋਂ ਦਾ ਲਾਗੇ ਬੈਠਾ, ਮੇਰੇ ਖਿਆਲ ਨਾਲ 1.5 ਘੰਟਾ ਹੋਣ ਲੱਗਾ ਮੈਨੂੰ। ਇਹਨੂੰ ਹਜੇ ਮੰਮੀ ਲੱਗ ਜਾਣਾ ਅੱਧਾ ਘੰਟਾ ਹੋਰ ਕਿ ਨਹੀਂ?
ਕਰਨ ਕਿੱਦਾਂ?
ਕਰਨ ਤੇ ਠੀਕ ਆ, ਅੱਖਾਂ ਰਹਿ ਗਈਆਂ ਜੇ ਕਰਨ ਦੇ ਅੱਜ।
ਆ ਜੇ ਲੱਗਾ ਦਵਾ ਦਵ ਬਣਾਉਣ। ਅੱਜ ਕਾਹਦਾ ਵੀ ਹਲਵਾਈ ਬਣਿਆ ਵਾਂਗੇ।
ਹਲਵਾਈ ਜੀ ਬਣਨਾ ਹੀ ਪੈਂਦਾ ਵਾ, ਕੋਈ ਗੱਲ ਨਹੀਂ, ਹੁਣ ਤਾਂ ਥੋੜਾ ਰਹਿ ਗਿਆ ਵਾ ਕੰਮ।
ਆ ਵੇਖੋ।
ਮੁੱਕ ਜਾਣਾ।
ਥੋੜਾ ਹੀ ਰਹਿ ਗਿਆ ਵਾ। ਉਦਣ ਮੈਂ ਤੇ ਡਏ ਆ ਨਵਰੋਜ਼ ਅਚਾਰ ਦਾ ਕੰਮ ਕਰਨ।
ਤੇ ਅਚਾਰ?
ਅਚਾਰ ਗਲਗਲ ਲਿਆਇਆ ਸੀ, ਇਹ ਅਦਰਕ ਲਿਆਇਆ ਸੀ, ਮਿਰਚਾਂ ਲਿਆਇਆ ਸੀ। ਮੈਂ ਕਿਹਾ ਚਲੋ ਵੀ ਅਚਾਰ ਪਾ ਦਿੰਨੇ ਆ, ਹਨਾ। ਹੁਣ ਤੁਹਾਨੂੰ ਬਣਾ ਕੇ ਨਾ ਪੂਰਾ ਫਿਰ ਮਿਲਦੇ ਆ, ਹਨਾ। ਠੀਕ ਆ?
ਹਾਂਜੀ।
ਪਾਉਣਾ ਵਿੱਚ ਕੁਛ ਇਹਦੇ ਹੋਰ?
ਇਹਦੇ ਵਿੱਚ ਪਾ ਤੇ ਦਿੱਤਾ ਸਮਾਨ ਜਿਹੜਾ ਬਦਾਮ ਬਦੂਮ ਪਾਉਣੇ ਸੀ।
ਉਹ ਤਾਂ ਗ੍ਰਾਈਂਡ ਕਰਕੇ ਪਾ ਤੇ ਆ। ਉਹ ਮੈਂ ਉਦਾਂ ਹੀ ਕਰ ਲਏ ਸੀ।
ਉਦੋਂ ਜਦੋਂ ਆਪਾਂ ਤੁਹਾਨੂੰ ਦੱਸਿਆ ਪੰਜੀਰੀ ਬਣਾਈ ਸੀ, ਉਦੋਂ ਆਪਾਂ ਵੱਧ ਲੈ ਆਂਦੇ ਸੀ ਆਹ ਕੰਮ ਲਈ, ਤੇ ਉਹ ਪਾ ਤੇ ਆ ਇਹਦੇ ਚ। ਆਹ ਵੇਖੋ ਜੀ, ਹੁਣ ਤੁਸੀਂ ਆਪੇ ਵੇਖ ਲਓ, ਰੰਗ ਦਾ ਮਤਲਬ ਕਿ ਵਧੀਆ ਹੋ ਗਿਆ ਵਾ। ਹੁਣ ਇਹਨੇ ਵੀ 10 ਮਿੰਟ ਲੱਗੂ ਕਿ ਵੱਧ?
ਹਾਂ, ਇੰਨੇ ਕੁ ਲੈਣਾ ਹੁਣ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਤੂੰ ਕੜਛੀ ਫੇਰੀ ਜਾ, ਕੋਈ ਗੱਲ
ਕੜਛੀ ਨਹੀਂ ਫੇਰਨੀ ਮੈਂ, ਜਾਣਾ ਵੀ ਆ।
ਚੱਲ ਕੋਈ ਨਹੀਂ।
ਮੈਨੂੰ ਇਹਨਾਂ ਨੇ ਅੱਜ ਧੱਕੇ ਨਾਲ ਬਿਠਾ ਤਾ, ਇਹਨਾਂ ਨੂੰ ਪਤਾ ਵੀ ਇਹਦੀ ਫੇਵਰੇਟ ਚੀਜ਼ ਆ।
ਨਹੀਂ ਨਹੀਂ, ਧੱਕੇ ਨਾਲ ਨਹੀਂ ਬਹਾਲਿਆ। ਤੁਹਾਨੂੰ ਮੈਂ ਦੱਸਿਆ ਵੀ ਕੰਮ ਬਹੁਤ ਸੀ, ਕੱਪੜੇ ਵੀ ਧੁੱਪ ਲੱਗੀ ਤੇ ਮੈਂ ਕਿਹਾ ਨਾਲੋਂ ਨਾਲ ਧੋ ਧਾ ਕੇ ਸੁਕਾ ਲਈਏ। ਤੇ ਪੱਗਾਂ ਪੁੱਗਾਂ ਸੀ ਇਹਨਾਂ ਦੀਆਂ ਧੋਣ ਵਾਲੀਆਂ।
ਮੈਨੂੰ ਲੱਗਦਾ ਮਿੱਠਾ ਥੋੜਾ ਜਿਹਾ ਘੱਟ ਨਹੀਂ ਰਹਿ ਗਿਆ?
ਨਹੀਂ ਨਹੀਂ, ਵਾਧੂ ਮਿੱਠਾ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਵਾ, ਦੁੱਧ ਵੀ ਠੀਕ ਹੁੰਦਾ ਵਾ। ਤੇ ਚਲੋ ਜੀ, ਹੁਣ ਬਣਾ ਕੇ ਫਿਰ ਮਿਲਦੇ ਆ ਤੁਹਾਨੂੰ।